ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, good morning, good afternoon, good evening ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆਪਾਂ। ਟਾਈਮ ਹੋ ਚੁੱਕਾ ਹੈ ਸ਼ਾਮ ਦਾ 8:30 ਵਜੇ ਦਾ, ਸੌਰੀ ਸ਼ਾਮ ਦਾ ਨਹੀਂ, ਰਾਤ ਦਾ 8:30 ਵਜੇ ਦਾ, ਰਾਤ ਦਾ 8:30 ਵਜੇ ਦਾ ਟਾਈਮ ਹੋ ਚੁੱਕਾ ਹੈ। ਤੇ ਇੱਧਰ ਮੈਂ ਰੱਖਿਆ ਸੀਗਾ ਦੁੱਧ ਗਰਮ ਕਰਨ ਵਾਸਤੇ, ਕਿਉਂਕਿ ਇਹਦਾ ਆਪਾਂ ਬਣਾਵਾਂਗੇ ਦਹੀਂ। ਦਹੀਂ ਬਣਾਉਣ ਵਾਸਤੇ ਦੁੱਧ ਨੂੰ ਥੋੜ੍ਹਾ ਕੋਸਾ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਆ। ਤੇ ਦਹੀਂ ਨੂੰ ਕੋਸਾ ਕਰਕੇ ਫਿਰ ਆਪਾਂ ਦੁੱਧ ਨੂੰ ਲਾ ਦਾਂਗੇ ਜਾਗ, ਤੇ ਨਾਲ ਹੀ ਆਪਾਂ ਬਣਾਉਣ ਲੱਗੇ ਹਾਂ ਸਨੋਈ ਵਾਸਤੇ ਇੱਕ ਅੱਧੀ ਰੋਟੀ, ਕਿਉਂਕਿ ਮੈਂ ਤੇ ਪ੍ਰਭ ਗਏ ਸੀਗੇ ਇਹ ਅੱਡੇ ਤੇ ਮਾਰਕੀਟ ਨੂੰ, ਤੇ ਮਾਰਕੀਟ ਤੋਂ ਅਸੀਂ ਆਉਂਦੇ ਲੈ ਆਏ ਆ ਆਪਣੇ ਵਾਸਤੇ ਚਾਟ ਬਣਵਾ ਕੇ, ਤੇ ਆਪਾਂ ਖਾਵਾਂਗੇ ਚਾਟ ਜੋ ਕਿ ਪ੍ਰਭ ਲੈਣ ਗਿਆ ਵਾ, ਮੈਂ ਉਹਨੂੰ ਭੇਜਿਆ ਵਾ। ਤੇ ਵੈਸੇ ਮੇਰਾ ਦਿਲ ਕਰ ਰਿਹਾ ਸੀਗਾ ਕਿੰਨੇ ਦਿਨਾਂ ਤੋਂ ਕਿ ਮੈਂ ਜਾਂ ਗੋਲਗੱਪੇ ਖਾ ਕੇ ਆਵਾਂ ਤੇ ਜਾਂ ਫਿਰ ਮੈਂ ਚਾਟ ਲੈ ਕੇ ਆਵਾਂ, ਤੇ ਪ੍ਰਭ ਨੂੰ ਫਿਰ ਚਾਟ ਖਾ ਕੇ ਆਵਾਂ, ਸੌਰੀ। ਤੇ ਪ੍ਰਭ ਨੂੰ ਮੈਂ ਹੁਣ ਭੇਜਿਆ, ਮੈਂ ਕਿਹਾ ਚਾਟ ਲੈ ਆ, ਤੇ ਮੈਂ ਉਹਨੂੰ ਕਿਹਾ ਮੈਨੂੰ ਨਾਲ ਲੈ ਜਾ, ਨਾਲ ਲੈ ਜਾ, ਮੈਨੂੰ ਨਾਲ ਨਹੀਂ ਲੈ ਕੇ ਗਿਆ। ਕਹਿੰਦਾ ਮੰਮਾ ਮੈਂ ਇਕੱਲਾ ਜਾਂਦਾ ਵਾਂ ਤੇ ਮੈਂ ਲੈ ਕੇ ਆਉਣਾ ਵਾ। ਤੇ 8:15 ਵਜੇ ਦਾ ਟਾਈਮ ਹੋਇਆ। ਵੈਸੇ ਤੁਸੀਂ ਆਖੋਗੇ ਇੰਨਾ ਹਨੇਰਾ ਹੋ ਗਿਆ, ਇੰਨਾ ਹਨੇਰਾ ਨਹੀਂ ਹੋਇਆ ਅਜੇ, ਬਾਹਰ ਇਹ ਪੂਰਾ ਚਾਨਣ ਹੈ ਸਾਡੇ ਇੱਥੇ ਪੂਰਾ, ਮਤਲਬ ਕਿ ਵਗਦਾ ਰਹਿੰਦਾ ਰੋਡ, ਗਲੀ ਵਗਦੀ ਰਹਿੰਦੀ ਆ ਹਨੇਰੇ ਤੱਕ, ਤੇ ਅਜੇ ਪੂਰਾ ਚਾਨਣ, ਇੰਨਾ ਉਹ ਨਹੀਂ ਹੋਇਆ, ਟਾਈਮ ਨਹੀਂ ਹੋਇਆ। ਤੇ ਹੁਣ ਆਪਾਂ ਸਨੋਈ ਲਈ ਇੱਕ ਫੁਲਕਾ ਬਣਾ ਲਈਏ, ਕਿਉਂਕਿ ਸਨੋਈ ਨੇ ਇੱਕ ਫੁਲਕਾ ਖਾਣਾ ਤੇ ਉਹਨੂੰ ਪਾ ਦਾਂਗੇ। ਤੇ ਨਾਲ ਆਪਾਂ ਇੱਕ ਸਾਈਡ ਤੇ ਦੁੱਧ ਗਰਮ ਕਰਕੇ ਰੱਖ ਲਿਆ ਵਾ, ਇਹਦੇ ਬਣਾਵਾਂਗੇ ਆਪਾਂ ਦਹੀਂ, ਤੇ ਥੋੜ੍ਹਾ ਜਿਹਾ ਦੁੱਧ ਆਪਾਂ ਉਵੇਂ ਲੈ ਲਿਆ, ਉਹਦੀ ਬਣਾਵਾਂਗੇ ਕੱਚੀ ਲੱਸੀ, ਕਿਉਂਕਿ ਗਰਮੀਆਂ ਦੇ ਵਿੱਚ ਜਿੰਨੀ ਆਪਾਂ ਕੱਚੀ ਲੱਸੀ ਪੀ ਸਕਦੇ ਹਾਂ ਨਾ, ਉਨੀ ਹੀ ਆਪਣੀ ਸਿਹਤ ਲਈ ਵਧੀਆ ਹੁੰਦੀ ਆ। ਤੇ ਹੁਣ ਆਪਾਂ ਪੀਵਾਂਗੇ ਕੱਚੀ ਲੱਸੀ। ਵੈਸੇ ਮੈਂ ਨਾ ਕੱਲ੍ਹ ਤੋਂ ਸਟਾਰਟ ਕੀਤੀ ਸੀ ਡਾਈਟਿੰਗ, ਪਰ ਮੇਰਾ ਨਾ ਕੱਲ੍ਹ ਪਰਸੋਂ ਦਾ ਬੜਾ ਹੀ ਦਿਲ ਕਰਨ ਡਿਆ ਕਿ ਮੈਂ ਖਾਵਾਂ, ਮੈਂ ਚਾਟ ਖਾਵਾਂ, ਚਾਟ ਖਾਵਾਂ। ਮੈਂ ਉੱਥੇ ਵੀ ਸੋਚਣ ਡਈ ਹਾਂ ਕਿ ਮੈਂ ਘਰੇ ਜਾ ਕੇ ਚਾਟ ਖਾਣੀ ਖਾਣੀ, ਚਾਟ ਖਾਣੀ ਖਾਣੀ ਹੈ। ਤੇ ਅੱਜ ਫਾਈਨਲੀ ਮੈਂ ਫਿਰ ਪ੍ਰਭ ਨੂੰ ਕਹਿ ਹੀ ਦਿੱਤਾ, ਪਰ ਮੇਰਾ ਇਰਾਦਾ ਨਹੀਂ, ਮੇਰਾ ਇਰਾਦਾ ਸੀ ਸਿਰਫ ਇਕੱਲੀ ਮੈਂ ਕੱਚੀ ਲੱਸੀ ਬਣਾਵਾਂ, ਕੱਚੀ ਲੱਸੀ ਪੀਵਾਂ ਤੇ ਬਸ ਡਨ ਮੇਰਾ ਅੱਜ ਦਾ ਹੁਣ ਦਾ ਡਿਨਰ। ਤੇ ਚਲੋ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੱਕ ਦਿਨ ਕੀ ਹੋ ਚੱਲਿਆ ਨਾ, ਜਿੱਥੇ ਇੰਨੇ ਦਿਨ ਚੀਟਿੰਗ ਕੀਤੀ ਇੱਕ ਦਿਨ ਹੋਰ ਸਹੀ। ਹੌਲੀ ਹੌਲੀ ਜਿਹੜੀ ਕਹਿੰਦੇ ਹੁੰਦੇ ਨਾ, ਮੂੰਹ ਦਾ ਸਵਾਦ ਜਿਹੜਾ ਉਹ ਦੁਨੀਆ ਤੇ ਆਪਾਂ ਨੂੰ ਜੀਣ ਨਹੀਂ ਦਿੰਦਾ। ਮੂੰਹ ਦਾ ਸਵਾਦ ਬਹੁਤ ਮਾੜਾ ਵਾ ਤੇ ਸਵਾਦ ਨਹੀਂ ਜ਼ਿਆਦਾ ਲਾਉਣੇ ਚਾਹੀਦੇ, ਤੇ ਸਵਾਦਾਂ ਦੇ ਨਾਲ ਹੀ ਦੁਨੀਆ ਪੱਟੀ ਜਾਂਦੀ ਹੈ। ਤੇ ਹੁਣ ਆਪਾਂ ਜਿਵੇਂ ਆਪਾਂ ਕਦੇ ਹਨਾ ਕੋਈ ਫਾਸਟ ਫੂਡ, ਕਦੀ ਕੁਛ ਖਾਣ ਨੂੰ, ਕੋਈ ਖਾਣ ਨੂੰ ਦਿਲ ਕਰਦਾ, ਕਦੀ ਕੋਈ ਖਾਣ, ਜੇ ਆਪਣਾ ਇੱਦਾਂ ਹੀ ਹਮੇਸ਼ਾ ਦਿਲ ਕਰਦਾ ਰਹੇ ਫਿਰ ਤੇ ਆਪਾਂ ਕਦੀ ਪਤਲੇ ਨਹੀਂ ਹੋ ਸਕਦੇ। ਪਰ ਅੱਜ ਲਾਸਟ ਡੇ ਆ, ਅੱਜ ਖਾ ਕੇ ਤੇ ਫਿਰ ਮੈਂ ਅੱਗੇ ਤੋਂ ਆਪਣਾ ਫਿਰ ਜਿਹੜੀ ਉਹ ਡਾਈਟਿੰਗ ਆ ਉਹ ਕੰਟੀਨਿਊ ਕਰਨੀ ਆ। ਤੇ ਹੁਣ ਪ੍ਰਭ ਲਈ ਆਪਾਂ ਵੇਟ ਕਰਦੇ ਹਾਂ, ਆਪਾਂ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ। ਬਸ ਮੈਂ ਇੱਕੋ ਰੋਟੀ ਬਣਾਉਣੀ ਸਨੋਈ ਲਈ। ਟੈਂਕੀ ਵਾਲੀ ਪਾਣੀ ਜਿਹੜਾ ਆਉਂਦਾ ਨਾ ਟੂਟੀ ਦੇ ਵਿੱਚ, ਐਂ ਲੱਗਦਾ ਕਿ ਜਿਵੇਂ ਆਪ ਗਰਮ ਕੀਤਾ ਹੁੰਦਾ ਵਾ, ਇੰਨਾ ਗਰਮ ਆ ਪਾਣੀ।
ਲਓ ਗਾਇਸ, ਬਰਤਨ ਆਪਾਂ ਸਾਫ਼ ਕਰ ਦਿੱਤੇ ਆ ਤੇ ਹੁਣ ਆਪਾਂ ਚੱਲਦੇ ਆਂ ਬਾਹਰ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਅੱਗੇ ਕਿੱਦਾਂ?
ਆਂਦੀ ਅੱਗੇ ਕਿੱਦਾਂ। ਲੋ ਗਾਇਸ, ਇਹਨੂੰ ਅੱਗੇ ਭੁੱਲ ਗਿਆ ਵਿਚਾਰੀ ਨੂੰ, ਯਾਦ ਨਹੀਂ ਆ, ਠੀਕ ਹੈ। ਵਿਚਾਰੀ ਥੋੜੀ ਨਾ ਦਿਮਾਗੋਂ ਪੈਦਲ, ਦਿਮਾਗ ਤੇ ਸੱਟ ਲੱਗ ਗਈ ਨਾ ਥੋੜਾ।
ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ ਵਿੱਚ ਹੱਸਦੇ ਵਸਦੇ ਤੇ ਰਾਜੀ ਖੁਸ਼ੀ ਹੋਵੋਗੇ।
ਇਹ ਨਿੱਕੀ ਹੁੰਦੀ ਦਿਮਾਗ ਤੇ ਸੱਟ ਲੱਗ ਗਈ ਸੀ ਤੇ ਤਾਂ ਕਰਕੇ ਇਦਾਂ ਕਰਨ ਲੱਗ ਪਈ। ਹੁਣ ਵੇਲੋ ਦੀ ਸ਼ਕਲ ਅਕਲ ਤੋਂ ਨਹੀਂ ਤੁਹਾਨੂੰ ਲੱਗਣ ਦੇ ਉਧਰ ਇੱਕ ਵਾਲ ਵੂਲ ਕਿੱਦਾਂ ਦੇ। ਇਹ ਹੁਣ ਥੋੜੀ ਸਿੱਧਿਆਂ ਵਾਂਗੂ ਤਾਂ ਰਹਿਣ ਲੱਗ ਪਈ ਵੀ ਨਿੱਕੀ ਹੁੰਦੀ ਦੇ ਦਿਮਾਗ ਤੇ ਸੱਟ ਲੱਗੀ ਸੀ ਤੇ ਉਹਦਾ ਅਸਰ ਜਿਹੜਾ ਵਾ ਹੁਣ ਦਿਖਣ ਦਿਆ।
ਅੱਛਾ, ਉਹਦਾ ਅਸਰ ਹੁਣ ਦਿਖਣ ਦਿਆ ਵਾ।
ਤੇ ਗੁੱਡ ਮਾਰਨਿੰਗ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ, ਜਿਹੜੇ ਵੀ ਟਾਈਮ ਤੁਸੀਂ ਵਲੌਗ ਵੇਖਦੇ ਹੋਗੇ, good morning, good afternoon, good evening. ਤੇ ਵਲੌਗ ਦੀ ਸ਼ੁਰੂਆਤ ਕਰ ਲਈ ਆ ਤੇ ਮਿਲੋ ਸਾਡੀ ਪਿਆਰੀ ਪਿਆਰੀ ਸਨੋਈ ਨੂੰ। ਪਿਆਰੀ ਪਿਆਰੀ ਸਨੋਈ ਦੇਖਦੀ ਪਈ ਆ ਵੀ ਕਦੋਂ ਰਸ ਮੇਰੇ ਮੂੰਹ 'ਚ ਪਵੇ। ਕੱਲ੍ਹ ਵਾਲੀ ਗੱਲ ਉਹੀ, ਇਹਨੂੰ ਇਹ ਆ ਕਿ ਇਹਨੂੰ ਗੰਦੀ ਆਦਤ ਜਿਹੜੀ ਤੁਹਾਨੂੰ ਪਤਾ ਕੱਲ੍ਹ ਮੈਂ ਦੱਸੀ ਪਈ ਹੋਈ ਆ, ਉਹ ਇਹਦੀ ਹਟਾਉਣੀ ਆ। ਇਹਦੇ ਅੱਗੇ ਚੀਜ਼ ਰੱਖਿਆ ਕਰਨੀ, ਇਹਨੂੰ ਦੇਣੀ ਨਹੀਂ ਆ। ਦੇਣੀ ਇਹਨੂੰ ਉਦੋਂ ਜਦੋਂ ਸਾਰਿਆਂ ਨੇ ਖਾ ਲਈ, ਕਿਉਂਕਿ ਇਹ ਜਾਂ ਤਾਂ ਪਹਿਲਾਂ ਖਾਇਆ ਕਰੇ ਤੇ ਜਾਂ ਪਹਿਲਾਂ ਖਾ ਕੇ ਵੀ ਇਹਨੇ ਸਾਰਿਆਂ ਦੇ ਮੂੰਹ ਵੱਲ ਹੀ ਵੇਂਹਦੀ ਰਹਿਣਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਆਖੋਗੇ ਕਿ ਇਹਨੂੰ ਪਹਿਲਾਂ ਪਾਇਆ ਕਰੋ, ਹੈ ਨਾ, ਤੇ ਪਹਿਲਾਂ ਨਹੀਂ ਕੋਈ ਫਾਇਦਾ ਹੈਗਾ। ਹਾਂ, ਕਵਲ ਕਹਿੰਦੀ ਮੈਂ ਸੋਹਣੀ ਹੋਈ ਨਾ, ਸੋਹਣੀ ਹੋ ਗਈ। ਤੈਨੂੰ 8 ਦਿਨ ਛੁੱਟੀਆਂ ਦਿੱਤੀਆਂ ਆ, ਘਰੇ ਰਹਿ ਰਹਿ ਕੇ ਸੋਹਣੀ ਹੋ ਗਈ।
ਸੋਹਣੀ ਹੋ ਗਿਆ, ਠੀਕ ਆ।
ਤੇ ਹੁਣ ਆਪਾਂ ਵਲੌਗ ਦੀ ਕਰ ਲਈ ਆ ਸ਼ੁਰੂਆਤ ਤੇ ਚਾਹ ਆਪਾਂ ਪੀਣ ਲੱਗੇ। ਮੈਂ ਅਜੇ ਪੀਣੀ, ਕਵਲ ਪੀਣ ਡਈ ਆ, ਕਿਉਂਕਿ ਮੈਂ ਪਾਣੀ ਪੀ ਕੇ ਆਈ ਹਾਂ। ਜਦੋਂ ਗਰਮ ਪਾਣੀ ਪੀਤਾ ਹੋਵੇ ਫਿਰ ਤੁਹਾਨੂੰ ਪਤਾ ਮੈਨੂੰ ਅੱਧਾ ਘੰਟਾ ਥੋੜ੍ਹੀ ਰੈਸਟ ਚਾਹੀਦੀ ਹੁੰਦੀ ਆ। ਕਹਿੰਦੇ ਕਿ ਵੈਸੇ ਵੀ ਗਰਮ ਪਾਣੀ ਪੀਣ ਤੋਂ ਬਾਅਦ ਅੱਧਾ ਘੰਟਾ ਬਾਅਦ ਚਾਹ ਪੀਣੀ ਚਾਹੀਦੀ ਨਾ, ਤੇ ਇਸ ਕਰਕੇ ਹੋਈ ਚੱਲਾ ਮੇਰਾ ਟਾਈਮ, ਹੁਣ ਮੈਂ ਪੀਵਾਂ ਚਾਹ। ਤੇ
ਮੈਨੂੰ ਤੇ ਲੋੜ ਹੀ ਨਹੀਂ ਸਲਿਮ ਕਰਨ ਦੀ।
ਉਹ ਤੂੰ ਤੇ ਹੈ ਸਲਿਮ ਟ੍ਰਿਮ ਆ। ਇੱਕ ਰੱਬ ਵੀ ਪਤਾ ਨਹੀਂ ਕੀ ਕਰਦਾ ਹਨਾ, ਕਈਆਂ ਨੂੰ ਤੇ ਮਾਸ ਲਾਉਂਦਾ ਹੀ ਨਹੀਂ ਤੇ ਕਈ ਜਿਹੜੇ ਮੇਰੇ ਵਰਗੇ ਉਹਨਾਂ ਨੂੰ ਮਾਸ ਚੜਾਈ ਜਾਂਦਾ, ਚੜਾਈ ਜਾਂਦਾ। ਕਮੀ ਤੇ ਇਹਨਾਂ ਨੂੰ ਚੜਾਵੇ ਆ ਮਾਸ ਰੱਬ ਇਹਨਾਂ ਦੀ ਹੈ।
ਇੱਕ ਦੋ ਦਿੱਤਾ ਵੀ ਨਹੀਂ ਨਾ ਜਾਂਦਾ, ਦਿੱਤਾ ਜਾਵੇ ਤੇ ਫਿਰ।
ਇਹਨਾਂ ਦੀ ਖੁਆਇਸ਼ ਵੀ ਰੱਬ ਪੂਰੀ ਨਹੀਂ ਕਰਦਾ। ਇਹ ਹੁਣ ਮੰਗਣ ਡਈ ਆ ਵੀ ਆਂਟੀ ਮੈਂ ਮੋਟੀ ਹੋਵਾਂ, ਆਂਟੀ ਮੈਂ ਮੋਟੀ ਹੋਵਾਂ, ਪਰ ਰੱਬ ਇਹਦੀ ਸੁਣਦਾ ਨਹੀਂ ਆ ਤੇ ਸਾਡੀ ਬਿਨਾਂ ਮੰਗੇ ਹੀ ਸੁਣ।
ਪਤਾ ਨਹੀਂ ਮੰਗਣ ਵਾਲਾ ਉਹ ਗੱਲ ਨਾ, ਫਿਰ ਮੰਗਿਆ ਮੰਗਿਆ ਮੂੰਹੋਂ ਮੰਗਿਆ ਮੌਤ ਨਹੀਂ ਮਿਲਦੀ ਪਰ ਤੇ ਅਸਲੀ ਅਸਲੀ ਮੋਣਾ ਕਿੱਥੋਂ ਮਿਲਣਾ ਵੇ ਸੱਜਣਾ, ਉਹ ਗੱਲ ਹੋਈ ਪਈ ਆ।
ਮੰਗਣ ਵਾਲਿਆਂ ਨੂੰ ਘੱਟ ਹੀ ਮਿਲਦਾ ਹੁੰਦਾ। ਹਾਂ, ਸਹੀ ਹੈ।
ਤੇ ਕੱਲ ਮੈਂ ਇੱਕ ਵੀਡੀਓ ਵੇਖਣ ਦੀ, ਉਹ 'ਚ ਵਿਖਾਉਂਦਾ ਸੀ ਕਿ ਉਹ ਗਾਣਾ ਨਹੀਂ ਹੈਗਾ ਲੱਕ 24 28 ਕੁੜੀ ਦਾ, 47 ਵੇਟ ਕੁੜੀ ਦਾ, ਉਹਨੇ ਉੱਪਰ ਲਿਖਿਆ ਸੀਗਾ ਕਿ ਇਹ ਤਾਂ ਸਾਡਾ ਸੁਪਨਾ ਹੀ ਰਹਿ ਗਿਆ।
ਏਟ ਕੁੜੀ ਦਾ।
ਤੇ ਵਾਕਈ ਸਹੀ ਗੱਲ ਆ, ਉਹ ਤੇ ਸੁਪਨਾ ਹੀ ਹੁੰਦਾ ਲੱਕ 28। ਉਹ ਵੀ ਕਿਤੇ ਮੈਂ ਨਹੀਂ ਕਦੋਂ ਉਹ ਦਿਨ ਹੋਊਗਾ ਜਦੋਂ ਲੱਕ 28 ਹੋਊਗਾ। ਤੇ ਉਹ ਤੇ ਉਹਦਾ ਤੇ ਹੈਗਾ, ਉਹ ਤੇ ਮੰਨ ਸਕਦੇ ਆ ਆਪਾਂ, ਤੇ ਆਪਣਾ ਤੇ 26 ਆ।
ਮੇਰਾ ਸੇਮ ਆ। ਮੇਰਾ 26 ਆ, 8 ਵੀ ਨਹੀਂ ਆ, 6 ਰਹਿ ਗਿਆ ਵਾ।
ਹਾਏ ਰੱਬਾ, ਜਾਂ ਤੈਨੂੰ ਚੁੱਕ ਲਾ ਜਾਂ ਮੈਨੂੰ ਕਿਸੇ ਬੰਨੇ ਲੈ ਜਾ।
ਸਹੀ
ਹੈਂ, ਮੈਥੋਂ ਏਦਾਂ ਵੇਖ ਵੇਖ ਕੇ ਜਰੀ ਨਹੀਂ ਜਾਂਦੀ ਜਦੋਂ ਇੰਨੀ ਸਲਿਮ ਟ੍ਰਿਮ ਹੁੰਦੀ ਹੈ।
ਸਹੀ।
ਪਰ ਇੱਕ ਗੱਲ ਆ, ਰੋਗ ਇਹਨੂੰ ਜ਼ਿਆਦੇ ਜੇ ਮੇਰੇ ਨਾਲੋਂ।
ਪਤਲੇ ਬੰਦੇ ਨੂੰ ਵਾਕਈ ਜ਼ਿਆਦਾ ਹੁੰਦਾ,
ਕਦੀ ਕਦੀ ਇਹਨੂੰ ਕੁਝ ਹੋ ਗਿਆ, ਕਦੀ ਮੇਰੀਆਂ ਲੱਤਾਂ ਵੀੜ।
ਕਿਉਂਕਿ ਪਤਲਿਆਂ ਦੀ ਵੀਕਨੈਸ ਜ਼ਿਆਦਾ ਆਉਂਦੀ ਨਾ ਪਤਲੇ ਸਰੀਰ।
ਤੇ ਪਰ ਇਹ ਵੀਕਨੈਸ ਜ਼ਿਆਦਾ ਆਉਂਦੀ ਆ ਨਾ। ਅਸੀਂ ਐਂ ਹੱਟੇ ਕੱਟੇ ਆਪਣੇ ਕੀ ਕਹਿੰਦੇ ਹੁੰਦੇ, ਖੁੱਲਾ ਖਾਓ, ਖੁੱਲਾ ਨਹੀਂ, ਖੁੱਲਾ ਖਾਓ ਪੀਓ ਨਹੀਂ, ਖਾਣਾ ਲਿਮਟ ਦਾ, ਬਹੁਤ ਲਿਮਟ ਦਾ ਖਾ ਰਹੇ ਆ ਆਪਾਂ ਕਿਉਂਕਿ ਡਾਈਟਿੰਗ ਤੇ ਆ। ਤੇ ਆਹ ਕਵਲ ਦੇ ਸਿਰ ਤੋਂ ਤੇ ਮੈਨੂੰ ਐ ਲੱਗਣ ਡਿਆ ਕਿ ਜਿਵੇਂ ਨਾ ਇਹ ਮਹਾਂ ਕਮਲੀ ਹੁੰਦੀ, ਜਿਵੇਂ ਬਿਜੜੇ ਲਾਲ ਨਾ ਹੁੰਦਾ, ਜਾਂ ਫਿਰ ਘਰੋਂ ਇਹਨੂੰ ਜਵਾਕਾਂ ਨੇ ਕੁੱਟ ਕੇ ਘਲਾ
ਜਿਹੜੇ ਲਾਲ ਨਹੀਂ ਯਾਰ, ਸਿਰ ਨਾ ਧੋਤਾ ਵਾ ਮੈਂ, ਉਹਦਾ ਕਰਕੇ ਫਲਫੀ ਜਿਹਾ ਹੋਇਆ ਫਿਰਦਾ। ਮੰਮੀ ਨੇ ਘਲਾਇਆ ਛਿੱਤਰ ਮਾਰ ਮਾਰ ਕੇ ਕਿ ਚੱਲ, ਕੱਲ ਵੀ ਨਹੀਂ ਗਈ।
ਵੀ ਜਾ ਕੰਮ ਕਰਕੇ। ਕੱਲ ਇਹ ਆਈ ਨਹੀਂ ਆ ਤੇ ਅਜੇ ਮੈਨੂੰ ਕਹਿੰਦੀ ਆਂਟੀ ਕੱਲ ਨੂੰ ਫੇਰ ਮੈਂ ਛੁੱਟੀ ਕਰਨੀ। ਕੱਲ 11 ਤਰੀਕ ਨੂੰ ਆਈ ਨਹੀਂ, ਅੱਜ 12 ਤਰੀਕ ਨੂੰ ਆਈ ਆ, ਕੱਲ ਨੂੰ 13 ਦੀ ਫੇਰ ਛੁੱਟੀ ਭਾਲਣ ਡਈ ਆ।
13 ਦੀ ਛੁੱਟੀ ਤੇ ਯਾਰ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਕਰਨੀ ਕਰਨੀ ਛੁੱਟੀ। ਚੱਲ ਮੈਂ ਇਹਨੂੰ ਕਿਹਾ ਵੀ ਸਿਰ ਸਿਰ ਆ ਜੀ, ਸਿੱਧਾ ਸਿੱਧਾ ਜਿਹਾ ਝਾੜੂ ਲਾ ਜੀ ਮੇਰੀ ਭੈਣ ਛੇਤੀ ਛੇਤੀ ਚ ਤੇ ਕੰਮ ਨਿਬੇੜ ਲਈ।
ਤੇ ਦੱਸ ਪੁੱਛੋ ਇਹਨਾਂ ਨੂੰ ਕਿ ਮੈਂ ਇਹਨਾਂ ਨੂੰ ਇੱਕ ਵਾਰੀ ਵੀ ਕੋਈ ਜਵਾਬ ਦਿੱਤਾ ਕਿ ਨਾ ਜਾਂ ਏਦਾਂ ਆ?
ਨਹੀਂ ਨਹੀਂ, ਇਹ ਗੱਲੋਂ ਆਪਣਾ ਕੀ ਆਂਦੇ ਹੁੰਦੇ ਆ, ਸਾਥ ਆ, ਜਨਮੋਂ ਕੇ ਸਾਥੀ ਹੈ। ਤੇ ਚਲੋ ਜੀ, ਹੁਣ ਆਪਾਂ ਚਾਹ ਪੀ ਲਈਏ, ਮੇਰੀ ਚਾਹ ਠੰਡੀ ਹੁੰਦੀ ਹੈ ਤੇ ਇਧਰ ਆਪਣੀ ਸੁਣਾਈ।
ਤੇ ਮੇਰੇ ਅੰਕਲ ਜੀ ਦੇ ਵੱਲੋਂ ਆਰਡਰ ਆ ਗਿਆ ਕਿ ਮਹੀਨੇ ਚ ਕਵਲ ਤੋਂ 15 ਦਿਨ ਕੰਮ ਕਰਨ ਆਉਣਾ ਤੇ 15 ਦਿਨ ਨਹੀਂ ਆਉਣਾ।
15 ਦਿਨ ਨਹੀਂ ਆਉਣਾ। ਤੇ ਇਹ ਜੇ 15 ਦਿਨ ਨਾ ਆਈ ਤੇ ਅੰਕਲ ਦਾ ਤੇ ਕੁਝ ਜਾਣਾ ਨਹੀਂ। ਤੇ ਪੁੱਤ ਭੂਤਨੀ ਤੇ ਮੇਰੀ ਭੁੱਲਣੀ ਆ, ਅੰਕਲ ਨੇ ਤੇ ਕਹਿ ਕੇ ਸਾਰਤਾ, ਅੰਕਲ ਦਾ ਨਹੀਂ ਕੁਝ ਵੀ ਜਾਣਾ। ਬਾਅਦ ਵਿੱਚ ਕੰਮ ਮੈਨੂੰ ਕਰਨਾ ਪੈਣਾ ਸਵੇਰੇ ਉੱਠ ਕੇ, ਤੇ ਜਦੋਂ ਮੈਂ ਕਰਨਾ ਮੈਨੂੰ ਕਰਨਾ ਪਿਆ, ਫੇਰ ਉਹਨੇ ਤੈਨੂੰ ਰੌਲਾ ਪਾਉਣਾ, ਉਹਨੇ ਚਾਰੇ ਪਾਸੇ ਸਿਆਣਾ ਬਣ ਜਾਣਾ। ਫੇਰ ਉਹਨੇ ਆਖਣਾ ਉਹ ਵੇਖਿਆ ਉਹ ਆਉਂਦੀ ਨਹੀਂ ਆ, ਉਹ ਐ ਵਾ, ਉਹ ਜੋ ਆ, ਤੈਨੂੰ ਨਹੀਂ ਪਤਾ ਉਹਨੂੰ ਕਵਾਂ ਐ ਜੇ ਉਹਨੂੰ ਹੀ ਆਪਾਂ ਜੇ ਤੂੰ ਹੀ ਸਿਰ ਤੇ ਚੜਾ ਕੇ ਰੱਖੀ ਆ ਇਹ ਉਹ।
ਸਹੀ ਗੱਲ ਆ। ਤੂੰ ਸਿਰ ਤੇ ਚੜਾ ਕੇ ਰੱਖੀ ਆ, ਏਦਾਂ ਵਾ ਏਦਾਂ ਵਾ।
ਤੇ ਉਧਰ ਆਪਣਾ ਪ੍ਰਭ ਜੇ ਸੁੱਤਾ ਵਾ। ਚਲੋ ਮੈਡਮ ਜੀ ਉੱਠੋ, ਪੋਚੇ ਲਾਓ। ਕਵਲ ਨੇ ਵੀ ਝਾੜੂ ਝੂੜੂ ਲਾ ਲਿਆ, ਸਾਰੇ ਕੰਮ ਕਰ ਲਿਆ। ਆ ਮਹਾਰਾਣੀ ਸੁੱਤੀ ਨੂੰ ਪਤਾ ਅੱਜ ਰਸ ਨਹੀਂ ਮਿਲਣਾ ਜੀ।
ਸਹੀ ਗੱਲ ਆ।
ਤੇ ਨਹੀਂ ਆਪਾਂ ਦੇਣੇ ਹੁੰਦੇ ਵਿਚਾਰੇ।
ਆਂਦੀ ਛੱਡ ਵੀ ਦਿਲਾ, ਇਹਨਾਂ ਨੇ ਨਹੀਂ ਦੇਣਾ।
ਛੱਡ, ਉਹ ਕਿਤੇ ਆਇਆ ਸੀ ਯਾਰ, ਇੱਕ ਤਾਂ ਮੈਨੂੰ ਗਾਣੇ ਚੇਤਾ ਭੁੱਲ ਜਾਂਦਾ, ਛੱਡ ਦਿਲਾ ਯਾਰ, ਮੈਨੂੰ ਯਾਦ ਨਹੀਂ ਆਉਂਦਾ, ਚੇਤਾ ਜਿਹਾ ਨਹੀਂ ਆਉਂਦਾ।
ਕੋਈ ਨਾ ਗਾਇਸ, ਤੁਹਾਨੂੰ ਯਾਦ ਆਇਆ ਤੇ ਕਮੈਂਟ ਕਰ ਦਿਓ।
ਯਾਦ ਆਇਆ ਫਿਰ ਦੱਸ ਦਾਂਗੇ। Okay, bye bye. ਲੋ ਗਾਇਸ, ਟਾਈਮ ਹੋ ਗਿਆ ਹੈ 10 ਵਜੇ ਦਾ ਤੇ ਜਗਰੂਪ ਡਿਊਟੀ ਤੋਂ ਆਉਣ ਹੀ ਵਾਲੇ ਆ ਤੇ ਮੈਂ ਕਿਹਾ ਚਲੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਲੱਸੀ ਬਣਾਵਾਂ ਦਹੀਂ ਦੀ, ਕਿਉਂਕਿ ਤੁਹਾਨੂੰ ਪਤਾ ਦਹੀਂ ਦੀ ਲੱਸੀ ਐਸ ਜਿਹੜਾ ਆਹ ਵਾਲਾ ਟਾਈਮ ਚੱਲਦਾ ਪਿਆ ਗਰਮੀ ਦਾ, ਜਿੱਦਾਂ ਕਿ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦੀ ਆ, ਦਹੀਂ ਦੀ ਲੱਸੀ ਹੋਵੇ, ਕੱਚੀ ਲੱਸੀ ਹੋਵੇ ਤੇ ਉਹ ਬਣਾ ਕੇ ਪੀਤੀ ਹੋਵੇ ਨਾ ਤੇ ਇੰਨੀ ਵਧੀਆ ਰਹਿੰਦੀ ਆ ਨਾ। ਤੇ ਅੱਜ ਮੈਂ ਦਹੀਂ ਬਣਾਇਆ ਤੇ ਬਿਲਕੁਲ ਹੀ ਵਧੀਆ ਬਣ ਗਿਆ। ਤੇ ਕੱਲ੍ਹ ਆਪਾਂ ਦਹੀਂ ਬਣਾਇਆ ਸੀ ਤੇ ਕੱਲ੍ਹ ਦਹੀਂ ਬਣਿਆ ਨਹੀਂ, ਪਤਾ ਨਹੀਂ ਕਿਉਂ। I think ਜਾਂ ਤੇ ਖੱਟਾ ਘੱਟ ਲੱਗਾ ਸੀਗਾ ਮੇਰੇ ਤੋਂ ਤੇ ਜਾਂ ਫਿਰ ਹੋ ਸਕਦਾ ਗਰਮ ਦੁੱਧ ਨੂੰ ਖੱਟਾ ਲੱਗ ਗਿਆ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ। ਤੇ ਹੁਣ ਆਪਾਂ ਜਗਰੂਪ ਨੂੰ ਸਰਪ੍ਰਾਈਜ਼ ਦਿੰਦੇ। ਵੈਸੇ ਉਹਨਾਂ ਨੂੰ ਮੈਂ ਕਿਹਾ ਨਹੀਂ ਹੈ ਕਿ ਆਪਾਂ ਲੱਸੀ ਬਣਾਉਣੀ ਆ ਤੇ ਦਹੀਂ ਉਹ ਬਣਨ ਦਾ ਕਰਕੇ ਮੈਂ ਕਿਹਾ ਚਲੋ ਲੱਸੀ ਬਣਾ ਲਾਂ ਉਹਨਾਂ ਦੇ ਆਉਂਦੇ ਤੱਕ, ਕਿਉਂਕਿ ਗਰਮੀ ਬੜੀ ਆ, ਉਹਨਾਂ ਨੇ ਗਰਮੀ 'ਚੋਂ ਆਉਣਾ ਵਾ ਤੇ ਗਰਮੀ ਦੇ ਨਾਲ ਫਿਰ ਤੁਹਾਨੂੰ ਪਤਾ ਜਦੋਂ ਆਏ ਹੋਈਏ ਤੇ ਫਿਰ ਗਰਮੀ ਦੇ ਵਿੱਚੋਂ ਤੇ ਐਂ ਦਿਲ ਕਰਦਾ ਕਿ ਕੋਈ ਨਾ ਕੋਈ ਠੰਡਾ ਪੀਏ। ਤੇ ਜਗਰੂਪ ਦਾ ਦਿਲ ਕਰਦਾ ਹੁੰਦਾ ਕਿ ਠੰਡਾ ਪਾਣੀ ਪੀਣ। ਤੇ ਮੈਂ ਵੈਸੇ ਸਾਡੇ ਘਰ ਦੇ ਵਿੱਚ ਠੰਡਾ ਪਾਣੀ ਅਸੀਂ ਬਹੁਤ ਘੱਟ ਯੂਜ਼ ਕਰਦੇ ਹਾਂ, ਅਸੀਂ ਨੋਰਮਲ ਵਾਟਰ ਹੀ ਪੀਂਦੇ ਹਾਂ। ਤੇ ਬਸ ਇੱਦਾਂ ਜਦੋਂ ਉਹਨਾਂ ਨੇ ਡਿਊਟੀਓਂ ਆਉਣਾ ਹੁੰਦਾ ਨਾ, ਫਿਰ ਆਪਾਂ ਜ਼ਰੂਰ ਜਿਹੜਾ ਕਿ ਇੱਦਾਂ ਠੰਡਾ ਜਿਹੜਾ ਜਿਵੇਂ ਕਿ ਲੱਸੀ ਹੋ ਗਈ, ਜਾਂ ਫਿਰ ਉਹਨਾਂ ਨੂੰ ਜੇ ਲੱਸੀ ਨਾ ਹੋਵੇ ਤੇ ਫਿਰ ਮੈਂ ਉਹਨਾਂ ਨੂੰ ਦੁੱਧ ਪਾਣੀ ਜਿਹੜਾ ਵਾ ਉਹ ਠੰਡਾ ਦਿੰਦੀ ਹੁੰਦੀ ਹਾਂ। ਬਾਕੀ ਗਾਇਸ, ਦਹੀਂ ਦੀ ਲੱਸੀ ਆਹਾ ਹਾ, ਤੁਸੀਂ ਪੀ ਕੇ ਵੇਖੋ ਕਿਤੇ, ਨਜ਼ਾਰੇਦਾਰ ਹੁੰਦੀ। ਤੇ ਭਾਂਡਾ ਮੈਨੂੰ ਲੱਗਦਾ ਥੋੜਾ ਵੱਡਾ ਲੈ ਲਿਆ ਤੇ ਉਹਦੇ ਨਾਲ ਉਹਦੇ ਵਿੱਚ ਨਾ ਜਿਹੜੀ ਫੈਂਟਦੇ ਹੀ ਆ ਨਾ, ਮੈਂ ਹੋਰ ਲੈ ਲਿਆ ਵਾ। ਬੜੇ ਧਿਆਨ ਦੇ ਨਾਲ ਨਾ ਆਪਾਂ ਨੂੰ ਫੈਂਟਣੀ ਪੈਣੀ ਆ। ਚਲੋ ਜੀ, ਬਣਾਉਣ ਲਈ ਪਹਿਲਾਂ ਇੱਦਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਓ ਤੇ ਫਿਰ ਵਿੱਚ ਨਮਕ ਪਾਓ ਜਾਂ ਤੁਹਾਡਾ ਜੋ ਵੀ ਤੁਹਾਡਾ ਟੇਸਟ ਆ। ਜੇ ਤੁਸੀਂ ਚੀਨੀ ਪਾਉਣੀ ਚਾਹੁੰਦੇ ਚੀਨੀ ਪਾ ਲਓ, ਜਾਂ ਖੱਟੀ ਮਿੱਠੀ ਬਣਾਉਣੀ ਆ ਤਾਂ ਚੀਨੀ ਨਮਕ ਦੋਨੋਂ ਪਾ ਲਓ। ਅਗਰ ਮਿੱਠੀ ਬਣਾਉਣੀ ਆ ਤਾਂ ਚੀਨੀ ਪਾ ਲਓ, ਅਗਰ ਜੇ ਇਕੱਲੀ ਨਮਕੀਨ ਬਣਾਉਣੀ ਆ ਤੇ ਮਤਲਬ ਕਿ ਫਿਰ ਆਪਾਂ ਨਮਕ ਪਾ ਸਕਦੇ ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਗਾਇਸ ਬਸ ਲਓ ਗਾਇਸ, ਲੱਸੀ ਆਪਣੀ ਬਣ ਕੇ ਰੈਡੀ ਹੋ ਗਈ ਆ ਤੇ ਮੈਂ ਕੱਪ ਦੇ ਵਿੱਚ ਪਾ ਲਈ। ਆਪਾਂ ਲੱਗੇ ਹਾਂ ਪੀਣ ਤੇ ਆਜੋ ਜਿਹਨੇ ਲੱਸੀ ਪੀਣੀ, ਠੰਡੀ ਠਾਰ ਲੱਸੀ, ਆਜੋ। ਗਾਇਸ, ਆਪਾਂ ਬਣਾਉਣ ਲੱਗੇ ਸੀਗੇ ਦਲੀਆ। ਦਲੀਏ ਦਾ ਮੈਂ ਅੱਧਾ ਕੁ ਤੜਕਾ ਭੁੰਨਿਆ ਤੇ ਆਪਣਾ ਖਤਮ ਹੋ ਗਿਆ ਸਿਲੰਡਰ। ਹੁਣ ਜਗਰੂਪ ਤੇ ਪ੍ਰਭ ਗਏ ਨੇ, ਕਿਉਂਕਿ ਆਪਣੇ ਨਾ ਇੱਥੋਂ ਸਿਲੰਡਰ ਆਪਣੇ ਮਤਲਬ ਕਿ ਇੱਥੋਂ ਹੀ ਭਰ ਜਾਂਦਾ ਏ। ਆਪਣੇ ਦੋ ਗੈਸ ਏਜੰਸੀਆਂ ਹੈਗੀਆਂ ਤੇ ਜਿਹੜੀ ਗੈਸ ਏਜੰਸੀ ਦੀ ਕਾਪੀ ਆਪਣੀ ਆ, ਉਹ ਤੋਂ ਜਦੋਂ ਮਰਜ਼ੀ ਚੱਲ ਜਾਓ ਤੇ ਦੋਨਾਂ 'ਚ ਹੀ ਜਦੋਂ ਮਰਜ਼ੀ ਚੱਲ ਜਾਓ ਉਦੋਂ ਸਿਲੰਡਰ ਭਰ ਜਾਂਦਾ ਹੈ। ਤੇ ਹੁਣ ਜਗਰੂਪ ਤੇ ਪ੍ਰਭ ਗਏ ਨੇ ਸਿਲੰਡਰ ਪਾਉਣ ਵਾਸਤੇ ਤੇ ਫਿਰ ਆਪਾਂ ਅੱਗੇ ਦਾ ਪ੍ਰੋਸੈਸ ਜਿਹੜਾ ਵਾ ਉਹ ਅੱਗੇ ਕੰਟੀਨਿਊ ਕਰਦੇ ਹਾਂ। ਬਸ ਤੜਕਾ ਭੁੱਜ ਗਿਆ ਹੈ ਤੇ ਹੁਣ ਸਿਰਫ ਦਲੀਆ ਹੀ ਭੁੰਨਣ ਵਾਲਾ ਵਿੱਚ ਰਹਿ ਗਿਆ ਤੇ ਫਿਰ ਆਪਾਂ ਦਲੀਆ ਬਣਾ ਲਾਂਗੇ।
ਉਹ ਉੱਪਰੋਂ ਲਾਹ ਕੇ ਪ੍ਰਭ, ਇਹ ਉੱਪਰ ਰੱਖ ਦੇ ਉਹਦੇ। ਥੱਕ ਗਿਆ। ਮੈਂ ਕੱਲ੍ਹ ਛੁੱਟੀਆਂ ਕੱਟ ਕੇ ਆਈ ਹਾਂ ਤੇ ਅੱਜ ਮੇਰੇ ਭਰਾ ਦਾ ਤੇ ਮੇਰੇ ਡੈਡੀ ਦਾ ਜੀ ਨਹੀਂ ਲੱਗਾ ਤੇ ਫਿਰ ਦੁਬਾਰਾ ਮੈਨੂੰ ਮਿਲਣ ਆ ਗਏ ਆ। ਛੇਤੀ ਆ ਗਏ ਬਾਬਾ ਨਾ ਪ੍ਰਭ ਆਪਣੇ ਕੋਲੇ। ਇੱਧਰ ਮੈਂ ਤੈਨੂੰ ਵਿਖਾਉਣੀ ਆ। ਭਰਾ ਨੇ ਮੇਰੇ ਨੇ ਆਖਣਾ ਤੈਨੂੰ ਇਹੋ ਕੰਮ ਹੈ। ਮੇਰੇ ਭਰਾ ਦਾ ਮੇਰੇ ਬਿਨਾਂ ਨਹੀਂ ਲੱਗਾ ਜੀ ਤੇ ਜਲਦੀ ਮੈਨੂੰ ਆਇਆ ਮਿਲਣ। ਸਾਰੇ ਆਪੋ ਆਪਣੇ ਫੋਨਾਂ 'ਚ ਵੜੇ, ਇੱਕ ਨੇ ਉਹ ਕੰਬਲ ਲਿਆ। ਸਾਰੇ ਆਪੋ ਆਪਣੇ ਫੋਨਾਂ 'ਚ ਵੜੇ ਆ। ਮੈਂ ਇੱਥੇ ਬੈਠੀ ਹਾਂ, ਇਹਨਾਂ ਦੇ ਮੂੰਹ ਵੱਲ ਵੇਖਣ ਡਈ ਹਾਂ। ਤੇ ਇਹਨੂੰ ਕੋਈ ਧਿਆਨ ਨਹੀਂ ਕਿਸੇ ਦਾ, ਵਲੌਗ ਬਣਾਉਂਦਾ, ਕੀ ਹੁੰਦਾ ਕੀ ਨਹੀਂ, ਮਤਲਬ ਕਿ ਕੋਈ ਗੱਲ ਵੀ ਨਹੀਂ ਸੁਣਦੀ ਪਈ। ਉਹਨੇ ਹੌਲੀ ਜਿਹੀ ਖੀਸ ਦੀ ਉੱਤੋਂ ਚੁੱਕ ਕੇ ਵੇਖਿਆ ਕਿ ਕੋਈ ਮੇਰੀ ਸ਼ਾਇਦ ਗੱਲ ਕਰਨ ਡਿਆ। ਪ੍ਰਭ, ਪ੍ਰਭ ਸੁਣ ਲਈਦੀ ਹੁੰਦੀ ਆ। ਇਹਨੂੰ ਕਿੱਡੀ ਗਰਮੀ ਵੇਖ, ਗਰਮੀ ਦੇ ਵਿੱਚ ਕਿੱਦਾਂ ਤੈਨੂੰ ਠੰਡ ਚੜ੍ਹੀ ਕਿੱਦਾਂ। ਏਸੀ ਕਦੋਂ ਦਾ ਬੰਦ ਆ, ਕਦੋਂ ਦੀ ਬੱਤੀ ਗਈ ਆ ਤੇ ਤੈਨੂੰ ਅਜੇ ਵੀ ਨਹੀਂ ਗਰਮੀ ਲੱਗੀ ਉਦੋਂ ਦੀ? ਹੈਂ? ਪੀ ਕੇ ਚਾਹ ਭਾਂਡੇ ਵੀ ਅਜੇ ਉੱਥੇ ਹੀ ਪਏ ਆਪਣੇ। ਸਭ ਆਪੋ ਆਪਣੇ ਫੋਨਾਂ 'ਚ ਵੜੇ। ਟਾਈਮ ਹੋ ਗਿਆ 7:30 ਵਜੇ ਦਾ ਤੇ ਹੁਣੇ ਹੀ ਮੈਂ ਫ੍ਰੀ ਹੋਈ ਹਾਂ ਕਿਉਂਕਿ ਬੱਚੇ ਹੁਣੇ ਟਿਊਸ਼ਨ ਵਾਲੇ ਗਏ ਸੀਗੇ ਤੇ ਅਜੇ ਦੇਖੋ ਮੈਂ ਇੱਥੇ ਬੈਠੀ ਹਾਂ। ਤੇ ਹੁਣ ਆਪਾਂ ਹੱਥ 'ਚ ਫੜੇ ਹੋਏ ਆ ਪੈਸੇ, ਕਿਉਂਕਿ ਟਿਊਸ਼ਨ ਵਾਲੇ ਬੱਚਿਆਂ ਦੀ ਜਦੋਂ ਫੀਸ ਆਉਂਦੀ ਹੈ ਨਾ, ਜਦੋਂ ਹੱਥ ਦੇ ਵਿੱਚ ਪੈਸੇ ਆਉਂਦੇ ਤੇ ਤੁਹਾਨੂੰ ਪਤਾ ਕਿੰਨੂੰ ਖੁਸ਼ੀ ਨਹੀਂ ਹੁੰਦੀ ਯਾਰ। ਜਦੋਂ ਆਪਣੀ ਮਿਹਨਤ ਦੇ ਪੈਸੇ ਆਪਣੇ ਹੱਥ ਦੇ ਵਿੱਚ ਆਉਣ ਨਾ, ਤੇ ਮੈਂ ਨਹੀਂ ਆ ਕਿ ਹੱਦ ਤੋਂ ਵੱਧ ਖੁਸ਼ੀ ਹੁੰਦੀ ਆ। ਤੇ ਜਦੋਂ ਇੱਦਾਂ ਆਪਾਂ ਮਿਹਨਤ ਬੱਚਿਆਂ ਨੂੰ ਕਰਾਉਂਦੇ ਹਾਂ ਤੇ ਬੱਚੇ ਫਿਰ ਫੀਸ ਦੇ ਕੇ ਜਾਂਦੇ ਆ ਤੇ ਬਹੁਤ ਵਧੀਆ ਫੀਲ ਹੁੰਦਾ ਵਾ ਕਿ ਹਾਂ, ਅਸੀਂ ਵੀ ਕੁਛ ਕਰ ਪਾਉਂਦੇ ਹਾਂ ਲਾਈਫ ਦੇ ਵਿੱਚ ਕੁਛ, ਹੈ ਨਾ, ਅਸੀਂ ਵੀ ਕਰਦੇ ਹਾਂ। ਤੇ ਬੇਸ਼ੱਕ ਆਪਾਂ ਘਰ ਹੀ ਹਾਂ, ਪਰ ਆਪਣੇ ਜੋਗਾ ਤੇ ਆਪਾਂ ਕਰ ਪਾਉਂਦੇ। ਤੇ ਅੱਜ ਇੱਕ ਨਾ ਬੱਚੇ ਦੀ ਮੇਰੇ ਬੋਟਲ ਵੱਜ ਗਈ ਇੱਥੇ, ਦੇਖੋ ਵਾਟਰ ਬੋਟਲ ਉਹਨੇ ਚੁੱਕਣ ਲੱਗਾ ਤੇ ਮੇਰੇ ਇੱਥੇ ਆਹ ਵੱਜੀ ਇੱਥੇ ਆ ਕੇ। ਤੇ ਤੁਸੀਂ ਦੱਸੋ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਕਿੱਦਾਂ ਲੱਗੀ? ਡੈਡੀ ਤੇ ਪ੍ਰਭ ਦੇ ਨਾਲ ਚਲੇ ਗਏ ਸੀਗੇ। ਹਾਂਜੀ।
ਜਨਰੇਟਰ ਕਾਫੀ ਨਿਕਲੀ ਹੈ।
ਹੈਂ, ਹੈ ਨਹੀਂ ਗਾ ਆਪਣਾ ਤੇ ਹੈ ਨਹੀਂ ਗਾ, ਉਹਨਾਂ ਨੂੰ ਤਾਂ ਖਰਾਬ ਹੋ ਗਿਆ ਤੇ ਬੜੇ ਚਿਰ ਦਾ। ਤੇ ਤੁਸੀਂ ਦੱਸੋ ਤੁਹਾਨੂੰ ਅੱਜ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਅੱਜ ਦੀ? ਅਗਰ ਵੀਡੀਓ ਥੋੜ੍ਹੀ ਵਧੀਆ ਲੱਗੀ ਹੋ, ਪਲੀਜ਼ ਲਾਈਕ ਕਰਕੇ ਜਾਓ, ਸ਼ੇਅਰ ਕਰਕੇ ਜਾਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you so much for watching. Bye bye.